ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਵੱਡੀਆਂ ਵੈੜਾਂ ਆ ਗਈਆਂ ਵੀਰੇ ਕੋਲੇ, ਤਾਜ਼ੀਆਂ ਸੂਈਆਂ ਨੇ। ਤਾਂ ਵੀਰਿਓ ਵੀਡੀਓ we and ਤਾਈਂ ਵੇਖਿਓ ਜੀ, ਰੇਟ ਵੀ ਵੀਰ ਦਾ ਜਾਇਜ਼ ਹੁੰਦਾ। ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਵਾਹਿਗੁਰੂ ਫਤਿਹ ਬਾਬਾ ਜੀ। ਹੋਰ ਸੁਣਾਓ ਬਾਬਾ ਜੀ, ਕੀ ਹਾਲ ਚਾਲ ਜੀ?
ਚੜ੍ਹਦੀ ਕਲਾ ਵੀਰ ਜੀ, ਧੰਨਵਾਦ ਆ ਤੁਹਾਡਾ ਸੋਹਲ ਪਹੁੰਚਣ ਤੇ। ਦੂਜੀ ਵਾਰ ਤੁਸੀਂ ਆ ਗਏ, ਕੱਲ ਵੀ ਆਏ ਸੀ, ਅੱਜ ਫੇਰ ਪਹੁੰਚੇ।
ਬਿਲਕੁਲ ਬਿਲਕੁਲ ਜੀ, ਤਾਂ ਬਿਲਕੁਲ ਤੁਹਾਡਾ ਧੰਨਵਾਦ ਆ ਵੀਰੇ।
ਬਹੁਤ ਬਹੁਤ ਧੰਨਵਾਦ ਤੁਹਾਡਾ। ਕੱਲ ਤਾਂ ਮਿੰਟ ਹੀ ਵੀਰ ਜੀ ਸਾਰੇ ਮੇਰੇ ਹਿਸਾਬ ਨਾਲ ਨਾ ਸੱਤ ਨਹੀਂ ਤਾਂ ਅੱਠ ਮਿੰਟ ਹੀ ਲੱਗੇ ਹੋਣਗੇ।
ਹਾਂਜੀ, ਅੱਛਾ ਜਲਦੀ ਵੇਖ ਪਸ਼ੂ ਨਾ।
ਮੈਂ ਕਹਿਣਾ ਦਸ ਮਿੰਟ ਪੂਰੇ ਨਹੀਂ ਲੱਗੇ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਇੱਕ ਤਾਂ ਰੇਟ ਵੀ ਵਧੀਆ ਸੀ ਤੁਹਾਡਾ, ਜਾਇਜ਼ ਸੀ ਬਿਲਕੁਲ ਹੀ, ਤੇ ਪਸ਼ੂ ਵੀ ਵੱਡੇ ਸੀਗੇ, ਦੁੱਧ ਵਾਲੀਆਂ ਵਹਿੜਾਂ ਸੀਗੀਆਂ, ਤਾਂ ਹੀ ਜਲਦੀ ਪਸ਼ੂ ਵਿਕਦਾ ਹੈ ਨਾ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਅੱਜ ਵੀ ਅਸੀਂ ਇਹ ਉੱਡਦੇ ਆ, ਸਮਝ ਲਓ ਇਦਾਂ ਹੀ ਜਾਣਗੀਆਂ।
ਇੱਦਾਂ ਹੀ ਜਾਣੀਆਂ ਬਿਲਕੁਲ। ਤਾਂ ਇੱਕ ਤਾਂ ਵੀਰਾਂ ਨੂੰ ਖੁਦ ਵੀ ਸਾਰੇ ਤਕਰੀਬਨ ਪਤਾ ਹੈ ਹਨਾ ਜੀ, ਵੀ ਇੱਕ ਤਾਂ ਕੰਮ ਤੁਹਾਡਾ ਸਾਫ ਸੁਥਰਾ, ਤਾਂ ਇੱਕ ਤਾਂ
ਹਾਂਜੀ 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 ਬਿਲਕੁਲ ਬਿਲਕੁਲ। ਜੇ ਵੀਰ ਅਸੀਂ ਅਸੀਂ ਠੱਗੀਆਂ ਮਾਰਨ ਪਏ, ਅਸੀਂ ਥੱਲੜੇ ਬੰਦੇ ਨੂੰ ਕੀ ਸਮਝਾਉਣਾ, ਹਨਾ?
ਕੀ ਸਮਝਾਉਣਾ ਬਿਲਕੁਲ। ਤੇ ਤੁਸੀਂ ਨਾਲੇ ਇੱਧਰ ਗੁਰਦਾਸਪੁਰ ਏਰੀਆ ਦਾ ਯਾਨੀ ਕਿ ਆਪਣਾ ਪ੍ਰਧਾਨ ਹੈ ਨਾ, ਕੋਈ ਵੀ ਕਿਸੇ ਦਾ ਮਸਲਾ ਪਸ਼ੂ ਦਾ ਪੈਂਦਾ ਤੁਸੀਂ ਹੱਲ ਕਰਾਉਂਦੇ ਹੈ ਨਾ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਬਿਲਕੁਲ। ਕਰੀ ਕਰੀ ਤਾਂ ਵੀਰ ਸਾਨੂੰ ਹੀ ਕਰਨਾ ਪੈਂਦਾ, ਜਾ ਕੇ ਨਾਲ ਜਾਣਾ ਪੈਂਦਾ ਭਰਾਵਾਂ ਦੇ ਨਾਲ।
ਬਿਲਕੁਲ ਬਿਲਕੁਲ। ਤੇ ਕੰਮ ਤੁਹਾਡਾ ਸਾਫ ਸੁਥਰਾ ਆ, ਤੇ ਫਿਰ ਪਸ਼ੂ ਵੀ ਵੀਰ ਦੂਰੋਂ ਨੇੜਿਓਂ ਜਲਦੀ ਲੈ ਜਾਂਦੇ ਹੈ ਨਾ ਜੀ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਵੀਰੇ।
ਬਿਲਕੁਲ, ਤੇ ਇੱਕ ਰੇਟ ਜਾਇਜ਼ ਆ ਜੀ।
ਹਾਂਜੀ ਹਾਂਜੀ ਹਾਂਜੀ
ਬਿਲਕੁਲ। ਤਾਂ ਵੀਰਿਓ ਅੱਜ ਵੀ ਵੈੜਾਂ ਵੱਡੀਆਂ ਨੇ ਵੀਰ ਕੋਲੇ, ਵੀਡੀਓ ਜ਼ਰੂਰ ਐਂਡ ਤਾਈਂ ਵੇਖ ਲਿਓ, ਰੇਟ ਜਾਇਜ਼ ਹੋਊਗਾ ਜੀ। ਬਿਲਕੁਲ। ਤਾਂ ਆਪਣਾ ਫੋਨ ਨੰਬਰ ਵੀਰ ਜੀ ਇੱਕ ਵਾਰੀ ਬੋਲ ਦਿਓ ਆਪਣਾ।
ਫੋਨ ਨੰਬਰ ਵੀਰ ਜੀ ਹੈਗਾ ਜੀ ਸੱਤ ਅੱਠ ਤਿੰਨ ਸੱਤ ਸੱਤ ਚਾਰ ਜ਼ੀਰੋ ਛੇ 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 ਅੱਠ।
ਹਾਂਜੀ, ਠੀਕ ਹੈ ਜੀ।
ਨਾਮ ਮੇਰਾ ਹੈਗਾ ਜੀ ਸਰਵਣ ਸਿੰਘ, ਪਿੰਡ ਮੇਰਾ ਸੋਹਲ ਜੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਤਹਿਸੀਲ ਧਾਰੀਵਾਲ।
ਹਾਂਜੀ, ਤਸਦੀਕ ਤਾਰੀਖ, ਠੀਕ ਹੈ ਜੀ।
ਹਾਂਜੀ,
ਤਾਂ ਵੀਰੇ ਪਹਿਲੇ ਨੰਬਰ ਤੇ ਜਿਹੜੀ ਵੈੜ ਹੈਗੀ ਇਹਦੇ ਬਾਰੇ ਦੱਸਦੀ ਹੈ ਨਾ ਜੀ।
ਇਹ ਵੀਰ ਜੀ ਦੂਜਾ ਸੂਆ ਸੂਈ ਜੇ, ਕੱਲ ਰਾਤ ਦੀ ਸੂਈ ਜੇ ਵਛੀ।
ਦੂਸਰਾ ਸੂਆ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਆ ਨਾੜੂ ਚੈੱਕ ਕਰਾ ਦਿਓ।
ਕੱਲ ਰਾਤ ਦੀ ਸੂਈ ਆ, ਠੀਕ ਹੈ ਜੀ।
ਠੀਕ ਹੈ ਜੀ।
ਗਿੱਲਾ ਨਾੜੂ ਆ।
ਹਾਂਜੀ, ਤੇ ਬੱਛਾ ਜੇ ਮਗਰ।
ਤਾਂ ਬੱਚੇ ਕੀ ਪਾਏ ਨੇ? ਬੱਚਾ ਆ ਗਿਆ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਕਿੰਨ ਆਪਣਾ ਚਵਾ ਕਿਵੇਂ ਦਾ ਨਿਕਲਿਆ ਵੀਰ ਜੀ ਇਹਦਾ?
ਬਹੁਤ ਹੀ ਮੋਟਾ ਚਵਾ ਤੇ ਬਹੁਤ ਹੀ ਸੋਹਣਾ ਤੇ ਪੋਲਾ ਚਵਾ।
ਕਿਆ ਬਾਤ ਹੈ, ਟੋਪ ਕਲਾਸ, ਗੁਲਾਬੀ ਥਣ ਲੱਗਿਆ ਵੀਰਿਓ।
ਹਾਂਜੀ, ਗੁਲਾਬੀ ਥਣ ਲੱਗੇ। ਹਾਂਜੀ
ਤਾਂ ਥੱਬੇ ਦਾ ਲੇਵਾ ਖੋਲੋ ਵੀਰ ਜੀ, ਤੋਰਾ ਵਿਖਾਈਏ। ਤਾਂ ਵੇਖੋ ਵੀਰਿਓ, ਬਾਕੀ ਤੋਰਾ ਚੈੱਕ ਕਰ ਲਿਓ। ਵੱਡੀ ਵੈੜ ਆ, ਫੁੱਲ ਕੱਦ ਵਜਨ ਵਾਲੀ ਆ, ਤਾਂ ਤਾਜੀ ਸੂਈ ਆ, ਖੁੱਲੇ ਥਣ ਭਾਂਡੇ ਦੀ ਮਾਲਕਾ, ਚੈੱਕ ਕਰ ਲਓ। ਕਿੰਨਾ ਦੁੱਧ ਵੀਰ ਜੀ ਚਵਾਜੂ ਉਦਾਂ ਵੈੜ
ਵੀਰ ਜੀ ਇਸ ਟਾਈਮ ਇਹਦੇ ਕੋਲ ਤੇਰਾਂ ਚੌਦਾਂ ਕਿਲੋ ਬੋਲਾ ਹੋਏਗਾ ਸਟਾਰਟਿੰਗ ਹੀ।
ਸਟਾਰਟਿੰਗ? ਠੀਕ ਆ ਜੀ, ਸਟਾ ਠੀਕ ਆ ਜੀ।
ਹਾਂਜੀ, ਮੋੜ ਲਈ ਲੰਮੀ ਤੋਂ ਬੱਚੇ ਦਾ ਕਰ ਬੱਚੇ ਦਾ।
ਇਹ ਤੋਰ ਦੇ, ਲੰਮੀ ਤੋਰ ਦੇ, ਲੰਮੀ ਤੋਰ ਦੇ। ਹੋਰ ਉਹ ਬੱਚੇ ਦਾ ਕਰਦੀ, ਲੈ ਜਿਓ, ਕੋਈ ਨਾ ਲੈ ਜਿਓ। ਹਾਂ ਬੱਚੇ ਕੋਈ ਨਾ ਲੈ ਜਿਓ। ਤਾਂ ਵੇਖੋ ਵੀਰਿਓ, ਵੱਡੀ ਵੈੜ ਆ, ਤੁਸੀਂ ਆਉਂਦੇ ਹੋ ਦੂਰੋਂ ਵੀ ਚੱਲ ਕੇ, ਤੁਸੀਂ ਵੈੜ ਨਹੀਂ ਛੱਡ ਕੇ ਜਾਓਗੇ। ਖੁੱਲੇ ਥਣ ਭਾਂਡੇ ਦੀ ਮਾਲਕਾ, ਸੋਹਣੇ ਕੱਦ ਕਾਠ ਵਾਲੀ ਆ, ਥਣ ਵੀ ਚੰਗਾ ਸਪੈਸ਼ਲ ਲੱਗਿਆ ਵੀਰਿਓ।
ਤਾਂ ਵੀਰ ਜੀ ਇਹਦਾ ਮੁੱਲ ਕੀ ਕਰ ਲੈਣਾ ਆਪਾਂ?
ਮੁੱਲ ਕੁਲਜਿੰਦਰ ਭਾਈ ਆਪੇ ਕਰ ਦੋ ਅੱਜ।
ਨਹੀਂ, ਆਪ ਹੀ ਕਰਦੇ ਹੋ, ਜਾਇਜ਼ ਹੀ ਰਹਿਣਾ।
ਹਾਂਜੀ, ਮੁੱਲ ਤੁਹਾਨੂੰ ਪਤਾ ਇਹੋ ਜਿਹੀ ਵੈੜਾਂ ਦਾ ਲੋਕੀ ਤੇ ਲੱਖ ਲੱਖ ਮੰਗੀ ਜਾਂਦੇ ਆ।
ਹਾਂਜੀ ਹਾਂਜੀ ਬਿਲਕੁਲ।
ਹਾਂਜੀ, ਪਚਾਸੀ ਦੇ ਦਈਏ।
ਪਚਾਸੀ ਦੀ ਠੀਕ ਆ, ਕਰ ਦਿਓ ਵਿੱਚੋਂ ਛੋਟ ਕਰ ਦਿਓ ਹਨਾ।
ਹਾਂਜੀ, ਕਰ ਦੋ ਯਾਰ ਮਾਨਤਾਨ, ਜਿੰਨਾ ਕਰਨਾ ਕਰ ਲਓ ਅੱਜ।
ਨਹੀਂ ਜਾਇਜ਼ ਹੈ
ਆਪਾਂ ਉੱਡਣੀ ਵਾਲੇ ਮੁੱਲ ਨਹੀਂ ਕਰਨਾ ਵੀ ਜਿਹੜੀ ਉੱਡ ਜੇ। ਜੇ ਕੋਈ ਵਪਾਰੀ ਭਰਾ ਵੀ ਖਰੀਦੇ, ਇਹਨੂੰ ਜਾ ਕੇ ਵੇਚੇ, ਉਹਨੂੰ ਵੀ ਜਾ ਕੇ ਕੋਈ ਹਜ਼ਾਰ ਦੋ ਹਜ਼ਾਰ ਬਚੇ।
ਬਿਲਕੁਲ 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 ਵੀਰ ਜੀ, ਬਿਲਕੁਲ
ਇਹ ਨਹੀਂ ਵੀ ਅਸੀਂ ਕਹਿੰਦੇ ਵੀ ਘਰ ਵਾਲੇ ਹੀ ਪੈਣ, ਕੋਈ ਵਪਾਰੀ ਵੀ ਖੜੂਗਾ ਜਾ ਕੇ ਰੋਟੀ ਲੱਭੇਗੀ ਉਹਨੂੰ।
ਬਿਲਕੁਲ ਵੀਰ ਜੀ ਬਿਲਕੁਲ।
ਹਾਂਜੀ ਹਾਂਜੀ।
ਤਾਂ ਵੀਰ ਜੀ ਫਿਰ ਹਾਂ ਨਾ
ਪਚਾਸੀ ਵੀਰ ਜੀ, ਮੈਂ ਤੁਹਾਨੂੰ ਕਿਹਾ ਜੋ ਕਰਾਉਣਾ ਮਾਨਤਾਨ।
ਅੱਸੀ ਦੀ ਹਾਂ ਨਾ ਜਾਣ ਦਿਓ ਫਿਰ, ਉਤਲਾ ਪੰਜ ਜਾਣ ਦਿਓ ਵੀਰੇ।
ਅੱਸੀ ਦੀ ਕੁਲਜਿੰਦਰ ਭਾ ਅੱਜ ਤੂੰ ਵੇਖ ਮੇਰੇ ਰੇਟ ਵੇਖ, ਹਾਂ ਨਾ ਪਝੱਤਰ ਹਜ਼ਾਰ ਦੀ ਆਂਦੀ ਯਾਰ, ਤੇ ਇਹ ਵੀ ਪੰਜ ਡਾ ਉਤੋਂ ਕੁਛ ਨਹੀਂ।
ਹਾਂਜੀ ਹਾਂਜੀ। <laughs> ਕਿਆ ਬਾਤ ਹੈ, ਕਿਆ ਬਾਤ ਹੈ। ਤੁਸੀਂ ਪਚਾਸੀ ਗਿਆ ਸੀ, ਮੈਂ ਚੀਜ਼ ਕਿਦਾਂ ਮੈਂ ਇਕੱਠਾ ਪੰਜ ਛਡਾਇਆ ਵੀਰ ਨੇ, ਕਿਉਂਕਿ ਮੰਗਣ ਨੂੰ ਵੀਰੇ ਭਾਵੇਂ ਤਾਂ ਪਚਾਨਵੇਂ ਮੰਗ ਲਾ, ਹੱਕ ਵੀ ਰਖਾਈ ਜਾਂਦੀ ਆ, ਥਾਣ ਲੇਵੇ ਖੁੱਲੇ ਦੀ ਮਾਲਕ ਆ।
ਬਾਕੀ ਕੁਲਜਿੰਦਰ, ਹਾਂਜੀ, ਬਾਕੀ ਕੁਲਜਿੰਦਰ ਭਾਜੀ ਕੱਲ ਬੱਚਾ ਮਾਰੀ ਵੈੜ ਕੇ ਗਈ ਨਾ ਆਪਣੇ ਕੋਲ, ਉਹਨਾਂ ਨੇ ਮੈਨੂੰ ਦਸ ਹਜ਼ਾਰ ਰੁਪਇਆ ਸਾਈ ਪਾਤੀ।
ਹਾਂਜੀ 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 ਠੀਕ ਹੈ ਜੀ।
ਠੀਕ ਹੈ ਜੀ। ਉਹ ਕਹਿਣ ਕਿ YouTube ਤੇ ਝੂਠ ਬਹੁਤ ਚੱਲਦਾ, ਆਪਾਂ ਦੋ ਟਾਈਮ ਚੋਣੀ ਆ।
ਹਾਂਜੀ ਠੀਕ ਹੈ ਜੀ, ਬਿਲਕੁਲ।
ਮੈਂ ਕਿਹਾ ਠੀਕ ਆ ਜੀ, ਟਾਈਮੋ ਟਾਈਮ ਦੋ ਟਾਈਮ ਚੋਵੋ।
ਹਾਂਜੀ ਹਾਂਜੀ
ਮੈਂ ਵੀਡੀਓ 'ਚ ਸਤਾਰਾਂ ਕਿਲੋ ਦੁੱਧ ਪਾਇਆ ਸੀ ਉਹਦਾ ਵੀ ਸਤਾਰਾਂ ਕਿਲੋ ਦੁੱਧ ਆ।
ਠੀਕ ਹੈ ਜੀ।
ਉਹਨਾਂ ਨੂੰ ਦੋਵੇਂ ਟਾਈਮ ਲੀਟਰ ਮਰਵਾਇਆ, ਮੈਂ ਉਹਨਾਂ ਦੀ ਵੀਡੀਓ ਵਿੱਚ ਪਾਵਾਂਗਾ।
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਜੀ। ਸਤਾਰਾਂ ਕਿਹਾ ਸੀ, ਸਾਢੇ ਅਠਾਰਾਂ ਕਿਲੋ ਦੁੱਧ ਠੰਡਾ ਕਰਕੇ ਮਿਣ ਕੇ ਦਿੱਤਾ ਵੀਰੇ।
ਠੀਕ ਹੈ ਜੀ।
ਠੀਕ ਹੈ ਜੀ।
ਕਿਉਂਕਿ ਹਾਂ ਕੰਮ ਵੀਰ ਜੀ ਤੁਹਾਡਾ ਸਾਫ਼ ਆ, ਸਾਫ਼ ਸੁਥਰਾ ਨਾ ਕੰਮ ਸੱਚਾਈ ਦਾ ਵਾ ਵੀਰਿਓ।
ਹਾਂਜੀ
ਤਾਂ ਬਾਕੀ ਇਹ ਹੈ ਕਿ ਪਸ਼ੂ ਉੱਦਾਂ ਵੀ ਵੀਰ ਜੀ ਸਾਹ ਵਾਲੀ ਚੀਜ਼ ਆ, ਕਿਤੇ ਕਿਲੋ ਉੱਤੇ ਥੱਲੇ ਹੋ ਜਾਂਦਾ ਪਸ਼ੂ, ਐਡੀ ਗੱਲ ਵੀ ਨਹੀਂ, ਕਹਿ ਨਹੀਂ ਸਕਦੇ।
ਹਾਂ, ਓਪਰਾ ਕਰ ਜੇ ਅਸੀਂ ਕਹਿ ਨਹੀਂ ਸਕਦੇ, ਠੀਕ ਆ, ਪਰ ਸਾਡੇ ਘਰ ਆਪਾਂ ਉਹਨਾਂ ਨੂੰ ਲੀਟਰ ਮਰਵਾਇਆ।
ਬਿਲਕੁਲ ਬਿਲਕੁਲ।
ਠੀਕ ਆ, ਕਿਉਂਕਿ ਭਾਜੀ ਝੂਠ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਜੇ ਆਪਾਂ ਝੂਠ ਮਾਰਨ ਡੈ ਪਏ ਤੇ ਫਿਰ ਸਾਨੂੰ ਤਾਂ ਲੋਕਾਂ ਨੇ ਕਹਿਣਾ ਕਹਿਣਾ ਕਿ ਤੁਸੀਂ ਫੈਸਲੇ ਕੀ ਕਰਾਉਂਦੇ ਲੋਕਾਂ ਦੇ, ਹਨਾ।
ਠੀਕ ਹੈ ਜੀ, ਬਿਲਕੁਲ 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 ਵੀਰ ਜੀ, ਬਿਲਕੁਲ ਜੀ,
ਠੀਕ ਆ, ਇਹ ਕਰਕੇ ਮੇਰੇ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਕਿ ਯਾਰ ਸੱਚ ਦਾ ਹੀ ਕਰੋ ਵਪਾਰ, ਝੂਠ ਨਹੀਂ ਨਾਲ ਜਾਣਾ, ਸੱਚ ਜਾਣਾ ਨਾਲ।
ਸੱਚ ਦਾ ਬਿਲਕੁਲ ਬਿਲਕੁਲ। ਕਿਉਂਕਿ ਤੁਸੀਂ ਵੀ ਰਕਮ ਖਰਚ ਕੇ ਲਿਆਉਂਦੇ ਹੋ, ਚੰਗਾ ਕਰਕੇ ਲਿਆਉਂਦੇ ਹੋ। ਜੇ ਕਿਤੇ ਪਸ਼ੂ ਮਾੜਾ ਪੈ ਜਾਂਦਾ ਵਾ, ਸਾਹ ਵਾਲੀ ਚੀਜ਼ ਆ, ਦੋ ਤਿੰਨ ਹਜ਼ਾਰ ਕਿੱਥੇ ਆਪਾਂ ਨਫਾ ਲੈਂਦੇ, ਉੱਥੇ ਥੱਲੇ ਥੱਲੇ ਉੱਤੇ ਹੋ ਜੂ, ਦੱਸ ਕੇ ਦੇ ਦਿਓ ਹਨਾ, ਤਾਂ ਕੋਈ ਲਾਂਭਾ ਨਹੀਂ ਰਹਿ ਜਾਂਦਾ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਬਿਲਕੁਲ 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 ਮੇਰਾ ਭਰਾ, ਲਾਮਾ ਨਹੀਂ ਰਹਿ ਜਾਂਦਾ।
ਬਿਲਕੁਲ। ਹੁਣ ਹਾਂ ਨਾ ਵੀਰ ਜੀ, ਇਹ ਪਝੱਤਰ ਹਜ਼ਾਰ ਦੀ ਹੋ ਗਈ ਹਨਾ।
ਹਾਂਜੀ, ਪਝੱਤਰ ਦੀ ਹਾਂ ਨਾ ਵੀਰ ਜੀ, ਛੋੜ ਛੱਪਾ ਕਰਾਂਗੇ ਚੋਂ।
ਕਿਆ ਬਾਤ ਹੈ, ਛੋੜ ਛੱਪਾ ਹੋ ਜੂ।
ਹਾਂਜੀ ਹਾਂਜੀ, ਛੋੜ ਛੱਪਾ ਹੋ ਜੇ।
ਠੀਕ ਠੀਕ ਹੈ ਜੀ। ਤਾਂ ਦੂਜੇ ਨੰਬਰ ਤੇ ਆ ਗਈ। ਹਾਂਜੀ ਵੀਰ ਜੀ, ਦੂਜੇ ਨੰਬਰ ਤੇ ਆ ਗਈ,
ਦੂਜੇ ਨੰਬਰ ਤੇ ਭਾਜੀ ਇਹ ਜਰਸੀ 'ਚ ਪੈ ਗਈ ਆ, ਰੰਗ ਡੱਬਾ ਜ਼ਰੂਰ ਲੈ ਗਈ ਆ, ਪਰ ਵੇਖੋ ਬੂਥੀ ਤੇ ਵੇਖੋ ਕੰਨ।
ਜਰਸੀ ਚ ਪਾ ਕੇ ਆ ਗਈ। ਠੀਕ ਹੈ ਜੀ, ਬਿਲਕੁਲ। ਬਰੀਕੀਆਂ ਚ ਬਰੀਡ ਚ ਆ, ਤਾਂ ਥਣ ਥੁਣ ਵੀ ਚੰਗਾ ਸੋਹਣਾ ਲੱਗਿਆ।
ਹਾਂਜੀ, ਬਰੀਡ 'ਚ ਹੈ। ਹਾਂਜੀ ਹਾਂਜੀ,
ਵੀਰ ਜੀ ਸੂਈ ਆ ਇਹ ਵੀ?
ਬਿਲਕੁਲ। ਇਹ ਵੀ ਸੱਜਰ ਸੂਈ ਹੈ ਵੀਰ ਜੀ, ਇਹ ਵੀ ਕੱਲ ਦੀ ਸੂਈ ਜੇ।
ਹਾਂਜੀ, ਕੱਲ੍ਹ ਦੀ ਸੂਈ ਆ।
ਬਿਲਕੁਲ।
ਠੀਕ ਹੈ ਜੀ।
ਇਹਦੇ ਥੱਲੇ ਵੀਰ ਜੀ ਬੋਲਾ ਜਿਹੜਾ ਨਾ ਤੇਰਾਂ ਚੌਦਾਂ ਕਿਲੋ ਠੰਡਾ ਬੋਲਾ ਵਾ।
ਹਾਂਜੀ। ਅੱਛਾ, ਸਟਾਰਟਿੰਗ ਚੰਗਾ ਚੁੱਕਿਆ ਬੋਲਾ ਨੇ।
ਕੋਈ ਦੋ ਟਾਈਮ ਚਵਾਲੇ ਇਹਨੂੰ ਬੇਸ਼ੱਕ।
ਠੀਕ ਹੈ ਜੀ, ਬਿਲਕੁਲ।
ਠੀਕ ਹੈ ਜੀ, ਇਹਨੂੰ ਚਵਾ ਵੀ ਸਕਦਾ ਦੋ ਟਾਈਮ ਕੋਈ।
ਤਾਂ ਖੋਲੋ ਵੀਰ, ਖੋਲੋ ਵੀਰ ਜੀ।
ਤੇਰਾਂ ਚੌਦਾਂ ਕਿਲੋ ਠੰਡਾ ਵਾ ਬੋਲਾ।
ਇਹਦਾ ਬੱਚਾ ਕੀ ਆ ਗਿਆ ਵੀਰ ਜੀ?
ਬੱਚਾ ਵੱਛਾ ਹੀ ਹੈ ਮਗਰ ਦੇ ਵੀਰ ਜੀ।
ਇਹਦੇ ਬੱਚਾ ਆ ਗਿਆ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਵੇਖੋ ਵੀਰੇ, ਥਣ ਦੀ ਕੁਆਲਿਟੀ, ਲੇਵੇ ਦੀ, ਕੱਦ ਕਾਠ ਵੀ ਸੋਹਣਾ ਆ ਤਾਂ ਵੱਡੇ ਪੱਲੇ 'ਚ ਆ। ਜਾਂਦੇ ਜਾਂਦੇ ਧੁੱਪੇ ਜਾਂਦੇ ਜੀ। ਲੈ ਵੀਰ ਜੀ, ਲੈ।
ਬਾਕੀ ਵੀਰੇ ਭਾਵੇਂ ਜਿੱਥੇ ਮਰਜ਼ੀ ਬਹਿ ਜਾਓ ਇਹਦੇ ਥੱਲੇ।
ਠੀਕ ਹੈ ਜੀ।
ਵੇਖੋ।
ਸੋਹਣੀ ਵੈੜ, ਬਰੀਕੀਆਂ 'ਚ ਵੈੜ ਵੀਰਿਓ।
ਬਾਕੀ ਆਖੋ ਭਾਈ,
ਠੀਕ ਹੈ। ਥਣ ਥੁਣ ਵੀ ਚੰਗਾ ਦੋਹਰਾ ਲੱਗਿਆ ਹਨਾ।
ਜਿੱਥੇ ਮਰ ਜਿੱਥੇ ਮਰਜ਼ੀ ਬਹਿ ਜਾਓ ਇਹਦੇ ਥੱਲੇ, ਕੋਈ ਗੱਲ ਨਹੀਂ।
ਠੀਕ ਹੈ ਜੀ।
ਹਲੋ ਠੰਡੇ।
ਸੀਲ ਹੈ ਜੀ, ਬਿਲਕੁਲ ਸੀਲਸ ਲੱਗ ਗਿਆ। ਇਹਦਾ ਮੁੱਲ ਵੀਰ ਜੀ?
ਕੁਲਜਿੰਦਰ ਭਾ ਆਪੇ ਹੀ ਕਰਾ ਲਾ, ਕਿੰਨਾ ਕੁ ਕਰਾਉਣਾ ਵਾ।
ਨਹੀਂ, ਕਰ ਦਿਓ ਆਪ ਹੀ, ਜਾਇਜ਼ ਹੀ ਤੁਹਾਡਾ ਰੇਟ ਆ, ਆਪ ਹੀ ਕਰ ਦਿਓ।
ਹਾਂਜੀ, ਸੱਤਰ ਦੀ ਦੇ ਦਈਏ।
ਸੱਤਰ ਦੀ।
ਹਾਂਜੀ ਹਾਂਜੀ, ਤੇ ਕਰਾਉਣਾ ਮਾਨਤਾਨ।
ਠੀਕ ਹੈ ਜੀ। ਦੋ ਹਜ਼ਾਰ ਦੋ ਹਜ਼ਾਰ ਛੱਡ ਦਿਓ, ਅਠਾਹਠ ਦੀ।
ਮੈਂ ਤਾਂ ਕਹਿੰਦਾ ਤਿੰਨ ਹੋਰ ਛੱਡੋ।
ਕਿਆ ਬਾਤ ਹੈ, ਪੈਂਹਠ ਹਜ਼ਾਰ ਦੀ, ਪੈਂਹਠ ਹਜ਼ਾਰ ਦੀ
ਹਾਂਜੀ, ਹੋਰ ਕਰਾਉਣਾ ਜੇ?
ਤਾਂ ਆਪ ਹੀ ਕਰ ਦਿਓ ਫਿਰ, ਜਾਇਜ਼ ਹੀ ਹੈ ਜੀ।
ਵੇਖ ਲਓ ਜੇ ਕਰਾਉਣਾ ਜੇ।
ਨਹੀਂ, ਆਪ ਹੀ ਕਰ ਦਿਓ।
ਦੋ ਹੋਰ ਛੱਡ ਯਾਰ, ਤਰੇਹਠ ਹਜ਼ਾਰ ਦੀ।
ਤਰੇਹਠ ਹਜ਼ਾਰ ਦੀ। ਕਿਆ ਬਾਤ ਹੈ। ਤਾਂ ਵੇਖੋ ਵੀਰਿਓ, ਬਾਕੀ ਤੁਸੀਂ ਫੋਨ ਫੋਨ ਲਾ ਲਿਓ ਹਨਾ ਜੀ।
ਠੀਕ ਹੈ ਜੀ। ਬਾਕੀ ਕੋਈ ਵੀਰ ਫੋਨ ਲਾਏ ਕਰਾਂਗੇ ਮਾਨਤਾਨ।
ਠੀਕ ਹੈ ਜੀ। ਤਾਂ ਵੇਖੋ ਵੀਰਿਓ, ਫੋਨ ਤੁਸੀਂ ਜ਼ਰੂਰ ਲਾ ਲਿਓ ਜੀ, ਮਾਨਤਾਨ ਹੋ ਜਾਊਗਾ।
ਠੀਕ ਹੈ ਜੀ,
ਤਾਂ ਸੋਹਣੀਆਂ ਵੈੜਾਂ ਨੇ, ਖੁੱਲੇ ਲੇਵੇ ਵਾਲੀਆਂ ਨੇ।
ਬਿਲਕੁਲ। ਹਾਂਜੀ,
ਤਾਂ ਜੇ ਕੋਈ ਜੋੜਾ ਹੀ ਪਾ ਲੂਗਾ ਤਾਂ ਵੀਰ ਜੀ ਕਰ ਦਿਓ ਮਾਨਤਾਨ ਹਨਾ ਜੀ।
ਹੋਏਗਾ ਮਾਨਤਾਨ ਹੋਏਗਾ। ਹਾਂਜੀ
ਠੀਕ ਹੈ ਜੀ। ਹਾਂਜੀ ਵੀਰ ਜੀ, ਅਗਲੇ ਬੰਨੇ ਆ ਗਈ ਵੈੜ।
ਵੀਰ ਜੀ, ਇਹ ਸੂਆ ਪਹਿਲਾ ਜੇ, ਅਜੇ ਲੱਪਾ ਲਾਇਆ ਅਜੇ ਵੈੜ ਨੇ।
ਪਹਿਲਾ ਸੂਆ। ਠੀਕ ਹੈ।
ਠੀਕ ਹੈ ਜੀ। ਬੋਦੀ ਵਾਲੀ ਵੈੜ ਜਰਸੀ ਆ ਇਹ, ਨਿੱਕੇ ਨਿੱਕੇ, ਇਹ ਪੰਜਾਬ ਵਾਲੀ ਆ ਜਰਸੀ।
ਬੋਦੀ ਵਾਲੀ, ਨਿੱਘਾ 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 ਕੰਨ ਆ ਗਿਆ। ਬਿਲਕੁਲ ਸੋਹਣੀ ਵੈੜ ਹੈ।
ਠੀਕ ਹੈ ਜੀ। ਇਹਦੇ ਕੋਲ ਵੀਰ ਜੀ ਅੱਠ ਨੌ ਕਿਲੋ ਬੋਲਾ ਹੀ, ਜ਼ਿਆਦਾ ਨਹੀਂ ਕਹਿਣਾ, ਹੋਏਗਾ ਦਸ ਹੀ, ਅੱਠ ਨੌ ਹੀ ਕਹੋ ਤੁਸੀਂ।
ਹਾਂਜੀ, ਹਾਂ ਠੀਕ ਹੈ, ਬਿਲਕੁਲ ਬਿਲਕੁਲ।
ਠੀਕ ਹੈ, ਇੰਨਾ ਕੀ ਕਹੋ।
ਹਾਂ, ਖੋਲੋ ਵੀਰ ਜੀ ਇਹਨੂੰ। ਤਾਂ ਵੇਖੋ ਵੀਰੋ, ਇਹ ਵੀ ਤਾਜੀ ਸੂਈ ਆ, ਬੋਲੇ ਤੇ ਆ ਹਜੇ। ਇਹਦਾ ਬੱਚਾ ਕੀ ਪਾਇਆ ਇਹਨੇ ਵੀਰ ਜੀ?
ਇਹਨੇ ਵੀ ਬੱਚਾ ਜੀ, ਇਹਦਾ ਵੀ ਅੱਜ ਦੂਸਰਾ ਤੀਸਰਾ ਦੇਣੀ ਜੀ।
ਇਹਨੇ ਵੱਛੇ ਹੀ ਪਾਇਆ। ਠੀਕ ਹੈ, ਵੱਛੇ ਹੀ ਆ ਤਕਰੀਬਨ ਤਿੰਨਾਂ ਮਗਰੀ।
ਹਾਂਜੀ ਹਾਂਜੀ।
ਠੀਕ ਹੈ। ਤਾਂ ਵੇਖੋ ਵੀਰਿਓ, ਇਹਦੇ ਮਗਰ ਵੀ ਵੱਛਾ ਆ ਗਿਆ, ਸੋਹਣੀ ਵੈੜ ਆ, ਜਰਸੀ ਆ। ਥੋੜਾ ਰੁੱਖਾ ਪਾਨਾ ਸਾਂਭੀ ਨਹੀਂ ਕਿਸੇ ਵੀਰ ਨੇ। ਬਾਕੀ ਚਲੋ ਸੇਵਾ ਵਾਲੇ ਥਾਂ ਚੱਲ ਜੀਏ। ਕਿਵੇਂ ਥਾਂ ਥੁਣ ਚੰਗਾ ਲੱਗਿਆ, ਦੁੱਧ ਚੰਗਾ ਵੀਰਿਓ ਚਵਾ ਜੂਗੀ। ਬੇਲ ਬੂਲ ਲੰਮੀ ਆ ਕਾਫੀ ਵੈੜ ਦੀ। ਲੈ ਆਓ ਜੀ।
ਬਾਕੀ ਵੀਰ ਜੀ ਠੰਡੀ ਠੰਡੀ ਇਹ ਵੀ ਬਹੁਤ ਆ। ਆ ਲਓ, ਚੱਲ ਜਿੱਥੇ ਮਰਜ਼ੀ ਵੇਖੋ ਧਾਰਾਂ।
ਕਿਆ ਬਾਤ ਹੈ, ਚਵਾ ਬੜਾ ਮੋਟੀ ਧਾਰ।
ਮੈਂ ਨਾ ਗੱਲ ਹੀ ਕੋਈ ਨਹੀਂ ਭਾਜੀ, ਕੋਈ ਕਿਤੇ ਭੂਰ ਨਹੀਂ, ਕੋਈ ਛੱਟਾ ਨਹੀਂ।
ਠੀਕ ਹੈ। ਤਾਂ ਵੇਖੋ ਵੀਰਿਓ, ਤਾਂ ਵੀਰ ਜੀ ਇਹਦਾ ਮੁੱਲ ਜੀ?
ਮੁੱਲ ਇਹ ਹੈ ਲਿੱਸੀ, ਇਹਦਾ ਮੁੱਲ ਅਸੀਂ ਕਰਨਾ ਛੋਟਾ ਜਿਹਾ ਹੀ, ਠੀਕ ਆ, ਪੰਜਤਾਲੀ ਦੀ ਦੇ ਦਈਏ।
ਹਾਂਜੀ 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 ਠੀਕ ਆ।
ਹਾਂਜੀ,
ਇਹ ਤਿੰਨ ਛੱਡੀਏ ਵੀਰ ਜੀ ਬਤਾਲੀ ਹਜ਼ਾਰ ਦੀ। ਹਾਂ ਨਾ
ਹਜ਼ਾਰ ਹੋਰ ਛੱਡ ਗਿਆ, ਇਕਤਾਲੀ ਦੀ ਹਾਂ ਨਾ।
ਇਕਤਾਲੀ ਦੀ। ਠੀਕ ਠੀਕ ਹੈ ਜੀ। ਬਾਕੀ ਬਾਕੀ ਕੋਈ ਫੋਨ ਲਾ ਲੇ, ਮੋੜ ਦੇਣੀ ਹੋ ਜੂ ਪੂਰੇ ਚਾਲੀ ਦੀ ਜਾਣ ਦਿਓ, ਹੈ ਨਾ ਜੀ।
ਠੀਕ ਹੈ ਜੀ, ਫੋਨ ਲਾਏ ਹੋਰ ਮਾਣ ਕਰਾਂਗੇ ਇਹਦਾ ਘਰ ਦਾ ਜਾਂ ਤਾਂ ਹੋ ਗਈ ਪੂਰੇ ਚਾਲੀ।
ਚਲੋ ਕੋਈ ਵੀਰ ਵੰਡਾ ਮੁੰਡਾ ਪਾਊਗਾ ਤਾਂ ਦੁੱਧ ਚੰਗਾ ਚਵਾ ਜੂ।
ਠੀਕ ਹੈ ਵੀਰੇ, ਠੀਕ ਹੈ ਵੀਰੇ, ਠੀਕ ਹੈ। ਕੋਈ ਫੋਨ ਲਾਵੇ ਨਹੀਂ ਮੋੜਦੇ ਵੀਰੇ।
ਠੀਕ ਤੇ ਫੋਨ ਲਾਵੇ ਮੋੜ ਦੇਣੀ, ਹੈ ਨਾ ਜੀ। ਤਾਂ ਵੇਖੋ ਵੀਰੇ ਤਿੰਨ ਪਸ਼ੂ ਆ ਵੀਰ ਕੋਲੇ, ਤਿੰਨ ਦੇ ਤਿੰਨ ਹੀ ਚੰਗੇ ਸੋਹਣੇ ਪਸ਼ੂ ਆ, ਰੇਟ ਜਾਇਜ਼ ਆ, ਕਿਉਂਕਿ ਥਣ ਲੇਵੇ ਦਾ ਪਸ਼ੂ ਹੁੰਦਾ, ਥਣ ਚੰਗੇ ਲੱਗੇ ਆ।
ਹਾਂਜੀ, ਬੱਚੇ ਲਗਾ ਦੇ।
ਆਹ ਬੱਚੇ ਆ ਗਏ ਜੀ। ਠੀਕ ਹੈ ਜੀ। ਤਾਂ ਤਾਜ਼ੀਆਂ ਸੂਈਆਂ ਵੀਰਿਓ, ਬਾਕੀ ਫੋਨ ਤੁਸੀਂ ਵੀਰ ਨੂੰ ਜ਼ਰੂਰ ਲਾ ਲਿਓ ਜੀ, ਰੇਟ ਵੀਰ ਦਾ ਜਾਇਜ਼ ਆ। ਤਾਂ ਬਾਕੀ ਵੀਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜਿਨ੍ਹਾਂ ਵੀਰਾਂ ਨਹੀਂ ਕੀਤਾ ਜੀ, ਉਹਨਾਂ ਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ।
ਬਾਕੀ ਕੁਲਜਿੰਦਰ ਭਾਜੀ, ਮੈਂ ਇੱਕ ਗੱਲ ਭੁੱਲ ਗਿਆ,
ਹਾਂਜੀ ਵੀਰ ਜੀ। ਹਾਂਜੀ ਹਾਂਜੀ
ਮੈਨੂੰ ਨਾ ਚਾਅ ਜਿਹਾ ਵੀ ਚੜਦਾ ਵਾ ਵੀਰਾਂ ਵੱਲ ਵੇਖ ਕੇ ਵੀ ਇਹ ਮਾਲ ਵੇਚਣ ਦੇ ਡੇਲੀ ਵੇਚਣ ਦੇ ਵੀ, ਮੈਨੂੰ ਅਜੇ ਤੱਕ ਕੋਈ ਲਾਮਾ ਨਹੀਂ ਆਇਆ ਇਹਨਾਂ ਦਾ।
ਹਾਂਜੀ ਹਾਂਜੀ ਬਿਲਕੁਲ। ਹਾਂ ਡੇਲੀ ਵੇਚਦੇ ਵੀਰੇ ਹੁਣੀ। ਠੀਕ ਹੈ ਜੀ। ਠੀਕ ਹੈ ਜੀ।
ਮੈਂ ਕੱਲ ਵੀ ਵੀਡੀਓ 'ਚ ਕਿਹਾ ਸੀ ਤੇ ਮੈਂ ਅੱਜ ਵੀ ਕਹਿ ਰਿਹਾ ਕਿ ਇਹਨਾਂ ਦਾ ਮੈਨੂੰ ਲਾਮਾ ਨਹੀਂ ਕੋਈ ਵੀ ਆਇਆ, ਪਰ ਇਹ ਨਾ ਹੋਏ ਕਿ ਮੈਂ ਇਹਨਾਂ ਦੀ ਸਿਫਤਾਂ ਕਰਨ ਡਿਆ ਤੇ ਮੈਨੂੰ ਲਾਮੇ ਹੋਣੇ ਚਾਲੂ ਹੋ ਜਾਣੇ, ਇਹ ਕੰਮ ਨਾ ਕਰਿਓ।
ਸਤਿ ਸ਼੍ਰੀ ਅਕਾਲ ਜੀ। ਬਿਲਕੁਲ। ਠੀਕ ਹੈ ਜੀ।
ਠੀਕ ਹੈ ਕਾਸ਼,
ਬਿਲਕੁਲ ਜੀ।
ਨਹੀਂ ਨਹੀਂ, ਕੋਈ ਗੱਲ ਨਹੀਂ।
ਠੀਕ ਹੈ ਨਾ? ਜੇ ਲਾਮਾ ਆ ਗਿਆ ਤੇ ਮੈਂ ਦੂਜੇ ਪਾਸੇ ਖਲੋਣਾ, ਤੁਹਾਡੇ ਨਾਲ ਨਹੀਂ ਜੇ ਖੜਨਾ, ਠੀਕ ਆ?
ਹਾਂ ਨਹੀਂ ਬਿਲਕੁਲ ਬਿਲਕੁਲ ਵੀਰ ਜੀ ਬਿਲਕੁਲ। ਕਿੱਥੇ ਹਾਂ ਸਾਫ ਸੁਥਰਾ ਕਰਦੇ ਆ, ਤਾਂ ਸੱਚਾਈ ਜਿਹੜੀ ਆ ਇਹ ਲੰਮਾ ਟਾਈਮ ਆ ਜੀ, ਸੱਚਾਈ ਆ ਸਦਾ ਬਾਹਰ।
ਪਰ ਵਧੀਆ ਸਾਫ ਸੁਥਰਾ ਕਰਨ ਡੇ ਆ ਤੇ ਸਾਫ ਸੁਥਰਾ ਕਰੋ ਵਪਾਰ ਮੇਰੇ ਭਰਾ। ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਬਸ
ਤਾਂ ਬਾਕੀ ਵੀਰ ਜੀ ਆਪਣਾ ਇਹ ਆ ਕਿ ਕਾਰੋਬਾਰ ਤੇ ਚੱਲਦਾ ਸੱਚਾਈ ਸਿਰ ਤੇ, ਤਾਂ ਲੰਮਾ ਟਾਈਮ ਚੱਲਦਾ ਜੀ, ਨਾਲੇ ਗਾਹਕ ਜ਼ਿਆਦਾ ਜੁੜਦਾ।
ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ,
ਹੁਣ ਮੰਨ ਲਓ ਬਾਬੇ ਕਿਦਾਂ ਤੁਹਾਡਾ ਕੰਮ ਸਾਫ਼ ਆ, ਤੁਹਾਨੂੰ ਹੁਣ ਵਪਾਰੀ ਵੀਰ ਹੀ ਦੂਰੋਂ ਪਸ਼ੂ ਖੜਨਗੇ ਤੁਹਾਡੇ ਕੋਲ ਲਗਾਤਾਰ ਹੀ, ਹੈ ਨਾ ਜੀ।
ਖੜਦੇ ਖੜਦੇ ਭਾਈ ਭਾਈ ਮੈਂ ਤਾਂ ਕਹਿਣ ਡਿਆ ਕਿ ਫਾਇਦਾ ਮਜ਼ਾ ਉਹ ਹੁੰਦਾ ਕਿ ਜੇ ਕੋਈ ਫੋਨ ਕਰਕੇ ਕਹੇ ਵੀ ਯਾਰ ਤੂੰ ਇੰਨਾ ਦੱਸਿਆ ਇੰਨਾ ਨਿਕਲਿਆ, ਠੀਕ ਹੈ ਨਾ, ਫਿਰ ਭਾਈ ਵੇਚਣ ਦਾ ਵੀ ਮਜ਼ਾ ਆਉਂਦਾ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਜੇ ਕੋਈ ਲਾਮੇ ਦੇ ਫਿਰ ਉਹਦਾ ਦੁੱਖ ਵੀ ਲੱਗਦਾ ਕਿ ਯਾਰ ਅਸੀਂ ਗਲਤ ਕੰਮ ਤੇ ਕੀਤਾ ਹੀ ਨਹੀਂ, ਹਨਾ, ਉਹ ਫਿਰ ਸਹੀ ਜਿਹਾ ਨਹੀਂ ਲੱਗਦਾ।
ਮਜ਼ਾ ਆਉਂਦਾ ਜੀ, ਗਲਤ ਕੀਤਾ ਹੀ ਨਹੀਂ। ਬਿਲਕੁਲ ਜੀ ਬਿਲਕੁਲ ਬਿਲਕੁਲ। ਚਲੋ
ਇਹ ਕਰਕੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਸਾਫ ਸੁਥਰੇ ਕਰੋ ਜਿਹੜਾ ਕਰਨਾ ਵਪਾਰ, ਠੀਕ ਆ?
ਸੁਥਰਾ ਕਰੋ। ਬਾਕੀ ਵੀਰਾਂ ਨੂੰ ਇਹ ਬੇਨਤੀ ਹੁੰਦੀ ਆ ਮੇਰੀ ਤਾਂ ਹਰੇਕ ਚੈਨ ਆਪਣੇ ਚੈਨਲ ਤੇ ਹਰੇਕ ਵੀਡੀਓ 'ਚ ਕਿ ਵੀਰੇ ਪਸ਼ੂ ਦੇ ਲਾਗੇ ਇੱਕ ਡੰਗ ਤੇ ਜ਼ਰੂਰ ਪਹੁੰਚਿਆ ਕਰੋ, ਹੈ ਨਾ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਤਾਂ ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰੀ ਚੱਲਿਓ ਵੀਰੇ ਜਿੰਨਾ ਵੀਰਾਂ ਨਹੀਂ ਕੀਤਾ। ਤਾਂ ਐਡਰੈਸ ਵੀਰੇ ਬੋਲ ਦਿਓ ਇੱਕ ਵਾਰੀ, ਪਿੰਡ ਦੱਸ ਦਿਓ ਜੀ।
ਨਾਮ ਵੀ ਜੀ ਸਰਵਣ ਸਿੰਘ, ਪਿੰਡ ਸੋਹਲ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਧਾਰੀਵਾਲ।
ਹਾਂਜੀ ਠੀਕ ਹੈ ਜੀ।
ਫੋਨ ਨੰਬਰ ਹੈਗਾ ਜੀ ਸੱਤ ਅੱਠ ਤਿੰਨ ਸੱਤ ਸੱਤ ਚਾਰ ਜ਼ੀਰੋ ਛੇ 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 ਅੱਠ।
ਹਾਂਜੀ ਠੀਕ ਹੈ ਜੀ।
ਹਾਂਜੀ, ਬਾਕੀ ਮੇਰਾ ਪਾ ਦਿਓ।
ਠੀਕ ਬਿਲਕੁਲ। ਤਾਂ ਵੇਖੋ ਵੀਰਿਓ ਬਾਕੀ ਵੀਰੇ ਦਾ ਗਰੁੱਪ ਆ, ਸਾਰੇ ਵੀਰੇ ਵਿੱਚ ਆ, ਤਕਰੀਬਨ ਗੁਰਦਾਸਪੁਰ ਏਰੀਏ ਦੇ ਸਾਰੇ ਵਪਾਰੀ ਵੀਰ ਆ।
ਠੀਕ ਹੈ ਜੀ। ਹਾਂਜੀ,
ਠੀਕ ਹੈ ਜੀ। ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ।